ਫੈਡਰਲ ਸਰਕਾਰ ਹੈ Canada ਦੀ, ਉਹਨਾਂ ਨੇ ਇੱਕ ਨਵਾਂ ਬਿੱਲ, ਬਿੱਲ C-9 ਪੇਸ਼ ਕੀਤਾ ਹੈਗਾ ਹਾਊਸ ਆਫ ਕਾਮਨਜ਼ ਦੇ ਵਿੱਚ, ਜਿਹਦੇ 'ਚ ਹੁਣ ਜਿਹੜਾ ਐਂਟੀ ਹੇਟ, ਜਦੋਂ ਅਸੀਂ ਨਫ਼ਰਤ ਦੇ ਖਿਲਾਫ, ਜਿਹੜੀ ਨਫ਼ਰਤ ਨੂੰ ਰੋਕਣ ਵਾਸਤੇ ਇਹ ਬਿੱਲ ਜਿਹੜਾ ਉਹ ਤਿਆਰ ਕਰਕੇ ਪੇਸ਼ ਕੀਤਾ ਗਿਆ ਔਰ ਇਹਦਾ ਨਾਂ ਰੱਖਿਆ ਗਿਆ ਕੰਬੈਟਿੰਗ ਹੇਟ ਬਿੱਲ, ਵੀ ਜਿਹੜੀ ਨਫ਼ਰਤ ਫੈਲੀ ਹੋਈ ਹੈ ਸਾਡੇ ਵੱਖ-ਵੱਖ ਕਲਚਰਲ ਤੇ ਧਾਰਮਿਕ ਸਰਕਲਸ ਦੇ ਵਿੱਚ, ਉਹਦੇ ਖਿਲਾਫ ਇਹ, ਉਹਨੂੰ ਰੋਕਣ ਵਾਸਤੇ ਇਹ ਬਿੱਲ ਜਿਹੜਾ ਉਹ ਪੇਸ਼ ਕੀਤਾ ਗਿਆ। ਉਹਦੇ ਵਿੱਚ 10 ਸਾਲ ਤੱਕ ਦੀ ਸਜ਼ਾ ਦਾ ਪ੍ਰਬੰਧ ਕੀਤਾ ਗਿਆ। ਜੇ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਵਿਅਕਤੀ ਕਰਦਾ ਹੈਗਾ ਤਾਂ ਉਹਨੂੰ 10 ਸਾਲ ਤੱਕ ਦੀ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਇਹਦੇ 'ਚ ਕਿਸ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਕ੍ਰਿਮੀਨਲ ਸਮਝੇ ਜਾਣਗੇ? ਜਿਹੜੇ ਕਿਸੇ ਵੀ ਵਿਅਕਤੀ ਨੂੰ ਜਾਂ ਗਰੁੱਪਾਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਤੇ ਜਾਣ ਤੋਂ ਰੋਕਣਗੇ। ਧਾਰਮਿਕ ਸਥਾਨਾਂ ਜਾਂ ਮਤਲਬ ਇਸ ਤੋਂ ਬਿਨਾਂ ਜਿਊਜ਼ ਦੇ ਜਾਂ ਮੁਸਲਿਮਸ ਦੇ ਜਿਹੜੇ ਕੋਈ ਆਪਣੀਆਂ ਹੈਗੀਆਂ ਜਿੱਥੇ ਮਸੀਤਾਂ ਬਣੀਆਂ ਹੋਈਆਂ ਜਾਂ ਕੋਈ ਹੋਰ ਵੱਖੋ ਵੱਖਰੇ ਜਿਹੜੇ ਗਰੁੱਪ ਹੈਗੇ, ਤੁਹਾਨੂੰ ਪਤਾ ਵੀ ਡਾਈਵਰਸਿਟੀ ਹੈਗੀ ਹੈ ਸਾਰੇ Canada ਦੇ ਵਿੱਚ। ਹਰ ਇੱਕ ਦੇਸ਼ ਤੋਂ ਇੱਥੇ ਲੋਕ ਆਏ ਹੋਏ ਆ, ਹਰ ਇੱਕ ਧਰਮ ਤੋਂ ਇੱਥੇ ਲੋਕ ਪਹੁੰਚੇ ਹੋਏ ਆ। ਤੋ ਸਾਰੇ ਹੀ ਧਰਮਾਂ ਵਾਸਤੇ, ਵੱਖ-ਵੱਖ ਗਰੁੱਪਾਂ ਵਾਸਤੇ ਉਹਨਾਂ ਦੀ ਜਿਹੜੀ ਪਹੁੰਚ ਆ ਉਹਨਾਂ ਦੀਆਂ ਧਾਰਮਿਕ ਥਾਵਾਂ ਤੱਕ, ਉਹਦੇ ਤੇ ਰੁਕਾਵਟ ਜੇ ਕੋਈ ਵਿਅਕਤੀ ਪਾਊਗਾ ਤਾਂ ਉਹਨੂੰ ਇਹਦੇ 'ਚ ਦੋਸ਼ੀ ਮੰਨਿਆ ਜਾਊਗਾ ਤੇ ਉਹਨੂੰ 15 ਸਾਲ ਤੱਕ ਦੀ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ।